ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਲਈ ਬਹੁਤ ਬਹੁਤ ਧੰਨਵਾਦ।
Dalla ਜੀ, ਆਉਂਦੀ 11 ਫਰਵਰੀ ਨੂੰ ਪੰਜਾਬ ਦੇ ਸਮਰਾਲਾ ਦੇ ਵਿੱਚ ਪੰਜਾਬ congress ਵੱਲੋਂ ਵਰਕਰ ਕਨਵੈਨਸ਼ਨ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਤੇ ਪੰਜਾਬ congress ਕਮੇਟੀ ਵੱਲੋਂ ਕਈ ਨਵੇਂ ਖੁਲਾਸੇ ਵੀ ਕੀਤੇ ਗਏ ਨੇ। ਇਸ ਉੱਪਰ ਵੀ ਪੂਰੀ ਜਾਣਕਾਰੀ ਤੁਹਾਡੇ ਤੋਂ ਜ਼ਰੂਰ ਚਾਹਾਂਗੇ ਕਿ ਤੁਸੀਂ ਕਿਵੇਂ ਦੇਖਦੇ ਹੋ ਮੱਲਿਕਾਰਜੁਨ ਖੜਗੇ ਵੱਲੋਂ ਜਿਹੜੀ ਇਹ ਵਰਕਰ ਕਨਵੈਨਸ਼ਨ ਕੀਤੀ ਜਾ ਰਹੀ ਹੈ, ਕੀ ਭਗਵੰਤ ਮਾਨ ਦੇ 13-0 ਦੇ ਜਿਹੜੇ ਮੁਕਾਬਲੇ ਲਈ ਹੈ ਉਹ congress ਪਾਰਟੀ ਤਿਆਰ ਨਜ਼ਰ ਆ ਰਹੀ ਹੈ, ਉਸੇ ਨੂੰ ਲੈ ਕੇ ਰਣਨੀਤੀ ਬਣਦੀ ਨਜ਼ਰ ਆ ਰਹੀ ਹੈ, ਜਿਹੜੀ ਕਨਵੈਨਸ਼ਨ ਵੀ ਹੋ ਰਹੀ ਹੈ ਉਸ ਨੂੰ ਇਸੇ ਦਾ ਜੋ ਹੈ ਹਿੱਸਾ ਮੰਨਿਆ ਜਾਵੇ ਤਿਆਰੀ ਦਾ। ਸੋ ਜਿਸ ਤਰ੍ਹਾਂ ਦਾ ਨਾਰਾ ਭਗਵੰਤ ਮਾਨ ਨੇ ਦਿੱਤਾ, ਉਸ ਤੋਂ ਬਾਅਦ ਅੱਜ ਅਗਰ ਅਸੀਂ congress ਦੀ ਸਥਿਤੀ ਵੇਖਦੇ ਹਾਂ ਤਾਂ ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, 11 ਫਰਵਰੀ ਨੂੰ congress ਨੇ ਇੱਕ ਵਰਕਰ ਕਨਵੈਨਸ਼ਨ ਦਾ ਪ੍ਰਬੰਧ ਕਰਨ ਦਾ ਫੈਸਲਾ ਕੀਤਾ ਹੈ। ਸਮਰਾਲਾ ਦੇ ਵਿੱਚ ਇਹ ਵਰਕਰ ਕਨਵੈਨਸ਼ਨ ਹੋਏਗੀ। ਕੱਲ੍ਹ ਇੱਕ ਬਿਆਨ ਵੀ ਪੰਜਾਬ ਪ੍ਰਦੇਸ਼ congress ਕਮੇਟੀ ਵੱਲੋਂ ਜਾਰੀ ਕੀਤਾ ਗਿਆ ਸੀ। ਦਾਅਵਾ ਇਹ ਕੀਤਾ ਗਿਆ ਕਿ ਅੱਜ ਤੱਕ ਪੰਜਾਬ ਦੀ congress ਦੇ ਵਿੱਚ ਕੋਈ ਵੀ ਪ੍ਰਧਾਨ, ਸੂਬੇ ਦਾ ਕੋਈ ਵੀ ਪ੍ਰਧਾਨ ਵਰਕਰ ਕਨਵੈਨਸ਼ਨ ਨਹੀਂ ਕਰ ਸਕਿਆ ਸਫਲਤਾਪੂਰਵਕ, ਔਰ ਇਹ ਪਹਿਲੀ ਵਾਰ ਵਰਕਰ ਕਨਵੈਨਸ਼ਨ ਪੰਜਾਬ ਦੇ ਵਿੱਚ ਹੋ ਰਹੀ ਹੈ ਜਿਹਦੇ ਵਿੱਚ ਮੱਲਿਕਾਰਜੁਨ ਖੜਗੇ ਆਉਣਗੇ। ਹੁਣ ਕੱਲ੍ਹ ਜ਼ਿਲ੍ਹਾ ਪੱਧਰ ਦੇ ਉੱਤੇ ਬਿਆਨ ਵੀ ਦਿੱਤੇ ਗਏ ਔਰ ਦੱਸਿਆ ਵੀ ਗਿਆ ਵੱਖ-ਵੱਖ ਲੀਡਰਾਂ ਨੂੰ, ਵੱਖ-ਵੱਖ ਅਹੁਦੇਦਾਰਾਂ ਨੂੰ, ਮੰਡਲ ਪੱਧਰ ਦੇ ਵਰਕਰਾਂ ਨੂੰ, ਵਲੰਟੀਅਰਸ ਨੂੰ ਕਿ ਇਹ ਵਰਕਰ ਕਨਵੈਨਸ਼ਨ ਦੀ ਮਹੱਤਤਾ ਕੀ ਹੈ। ਇਸ ਵਰਕਰ ਕਨਵੈਨਸ਼ਨ ਦੇ ਪਿੱਛੇ ਮਕਸਦ ਇਹ ਮੰਨਿਆ ਜਾ ਰਿਹਾ ਹੈ ਕਿ ਅਗਰ ਵੱਡਾ ਇਕੱਠ ਹੁੰਦਾ ਹੈ, ਕਿਉਂਕਿ ਇਹ ਵਰਕਰ ਕਨਵੈਨਸ਼ਨ ਹੈ ਔਰ ਪਾਰਟੀ ਨੇ ਦਾਅਵਾ ਕੀਤਾ ਹੈ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ 'ਚ ਜਿਹੜੇ ਬਿਆਨ ਮੀਡੀਆ 'ਚ ਆ ਰਹੇ ਨੇ ਉਹਨਾਂ 'ਚ ਦਾਅਵਾ ਕੀਤਾ ਹੈ ਕਿ ਪਹਿਲੀ ਵਾਰ ਸੰਗਠਨ ਦਾ ਢਾਂਚਾ ਜਿਹੜਾ ਪੰਜਾਬ ਦੇ ਵਿੱਚ ਉਹ congress ਨੇ ਪੂਰਾ ਕੀਤਾ ਹੈ। ਹੁਣ ਦਾਅਵਾ ਇਹ ਕੀਤਾ ਗਿਆ ਕਿ ਪੰਜਾਬ ਦੇ ਵਿੱਚ 2145 ਮੰਡਲ ਪ੍ਰਧਾਨ ਬਣਾਏ ਗਏ ਨੇ, 24,570 ਮੰਡਲ ਕਮੇਟੀ ਮੈਂਬਰ ਬਣਾਏ ਗਏ ਨੇ, 289 ਬਲਾਕ ਪ੍ਰਧਾਨ ਅਤੇ 8,959 ਮੈਂਬਰ ਬਲਾਕ ਸਮਿਤੀ ਮੈਂਬਰ ਬਣਾਏ ਗਏ ਨੇ, 29 ਜ਼ਿਲ੍ਹਾ ਪ੍ਰਧਾਨ ਤੇ 2675 ਜ਼ਿਲ੍ਹਾ ਕਮੇਟੀ ਮੈਂਬਰ ਬਣਾ ਕੇ congress ਦੀ ਜਿਹੜੀ ਬਾਡੀ ਹੈ ਉਹ ਮੁਕੰਮਲ ਕਰਨ ਦਾ ਦਾਅਵਾ ਕੀਤਾ ਗਿਆ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਆਮ ਤੌਰ ਤੇ congress ਦੇ ਵਿੱਚ ਜਿਹੜਾ ਸੰਗਠਨ ਹੈ ਉਹ ਕਦੇ ਵੀ ਮੁਕੰਮਲ ਨਹੀਂ ਸੀ ਹੁੰਦਾ। ਜਦੋਂ navjot Singh sidhu ਪ੍ਰਧਾਨ ਸੀ ਉਦੋਂ ਵੀ ਸੰਗਠਨ ਪੂਰਾ ਨਹੀਂ ਸੀ ਹੋਇਆ ਔਰ navjot Singh sidhu ਨੇ ਬਹੁਤ ਸਾਰੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਂ ਤੈਅ ਕਰਕੇ ਭੇਜੇ ਸੀ, ਜਿਨ੍ਹਾਂ ਨੂੰ ਬਹੁਤ ਲੰਮਾ ਸਮਾਂ ਤੱਕ ਤਾਂ ਮਨਜ਼ੂਰੀ ਨਹੀਂ ਦਿੱਤੀ ਗਈ। ਬਾਅਦ ਦੇ ਵਿੱਚ ਕੁਝ ਜ਼ਿਲ੍ਹਾ ਪ੍ਰਧਾਨ navjot Singh sidhu ਜਿਨ੍ਹਾਂ ਨੂੰ ਬਣਾਉਣਾ ਚਾਹੁੰਦਾ ਸੀ ਉਹ ਰਹਿ ਵੀ ਗਏ ਸੀ। ਸੋ ਇਸ ਤੋਂ ਪਹਿਲਾਂ ਵੀ ਜੇ ਅਸੀਂ captain amrinder ਜਾਂ ਸੁਨੀਲ ਜਾਖੜ ਵੇਲੇ ਦੀ ਵੀ ਗੱਲ ਕਰੀਏ ਤੇ ਸੁਨੀਲ ਜਾਖੜ ਹੋਣਾਂ ਵੇਲੇ ਵੀ ਮੁਕੰਮਲ ਸੰਗਠਨ ਪੰਜਾਬ 'ਚ congress ਦਾ ਬਣ ਨਹੀਂ ਸੀ ਸਕਿਆ। ਇਸ ਵਾਰ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਕਿਉਂਕਿ ਲੰਮਾ ਸਮਾਂ ਪ੍ਰਧਾਨ ਰਹੇ ਰਾਜਾ ਵੜਿੰਗ, ਜਦੋਂ 2022 ਦੀਆਂ ਚੋਣਾਂ 'ਚ congress ਦੀ ਹਾਰ ਹੋਈ ਤੁਰੰਤ ਅਸਤੀਫਾ ਲੈ ਲਿਆ ਗਿਆ ਸੀ navjot Singh sidhu ਤੋਂ ਵੀ ਔਰ ਬਾਕੀ ਜਿਹੜੇ ਸਟੇਟਾਂ ਦੇ ਪ੍ਰਧਾਨ ਨੇ ਉਹਨਾਂ ਤੋਂ ਵੀ। ਹਾਲਾਂਕਿ navjot Singh sidhu ਨੂੰ ਪ੍ਰਧਾਨਗੀ ਦੇ ਤੌਰ ਤੇ ਜ਼ਿਆਦਾ ਕੰਮ ਕਰਨ ਦਾ ਮੌਕਾ ਵੀ ਨਹੀਂ ਸੀ ਮਿਲਿਆ। ਜਦੋਂ captain amrinder ਨੇ ਅਸਤੀਫਾ ਦਿੱਤਾ, navjot Singh sidhu ਨੂੰ ਪ੍ਰਧਾਨ ਬਣਾਇਆ, ਫਿਰ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾ ਕੇ ਚਰਨਜੀਤ ਚੰਨੀ ਦੀ ਅਗਵਾਈ 'ਚ ਹੀ congress ਪਾਰਟੀ ਨੇ ਚੋਣਾਂ ਲੜੀਆਂ ਤੇ ਉਦੋਂ ਸੰਗਠਨ ਵਾਲੇ ਪਾਸੇ congress ਪਾਰਟੀ ਵੀ ਬਹੁਤਾ ਧਿਆਨ ਦੇ ਨਹੀਂ ਸੀ ਰਹੀ। ਹੁਣ ਦਾਅਵਾ ਇਹ ਕੀਤਾ ਜਾ ਰਿਹਾ ਕਿ ਅਸੀਂ ਸੰਗਠਨ ਮੁਕੰਮਲ ਕੀਤਾ ਹੈ। ਹੁਣ ਜਿਹੜਾ ਮੱਲਿਕਾਰਜੁਨ ਖੜਗੇ ਦਾ ਕਨਵੈਨਸ਼ਨ ਹੈ ਉਹਦਾ ਮਹੱਤਵ ਕੀ ਹੈ, ਮੈਂ ਇਹ ਜ਼ਰੂਰ ਦੱਸਦਾ, ਕਿਉਂਕਿ ਭਗਵੰਤ ਮਾਨ ਨੇ 13-0 ਦਾ ਦਾਅਵਾ ਕਰ ਰੱਖਿਆ। ਭਾਵੇਂ ਕਈ ਵਿਰੋਧ ਪ੍ਰਦਰਸ਼ਨ ਸੂਬੇ 'ਚ ਵੀ ਹੋ ਰਹੇ ਨੇ, ਭਾਨਾ ਸਿੱਧੂ ਦੇ ਮਾਮਲੇ ਦੇ ਵਿੱਚ ਵੀ ਵਿਰੋਧ ਪ੍ਰਦਰਸ਼ਨ ਹੋਏ ਨੇ, ਪਰ ਪੋਲੀਟੀਕਲ ਐਕਸਪਰਟ ਨੇ ਜਿਹੜੇ ਵੱਖ-ਵੱਖ, ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਇਹਦੇ ਨਾਲ ਵੋਟਾਂ ਦਾ ਧਰੁਵੀਕਰਨ ਹੋਏਗਾ। ਭਾਨਾ ਸਿੱਧੂ ਦੇ ਜਿਹੜੇ ਸਮਰਥਨ 'ਚ ਜਾਂ ਲੱਖਾ ਸਿਧਾਣਾ ਜਾਂ ਕਿਸਾਨ ਜਥੇਬੰਦੀਆਂ ਦਾ ਜਿਹੜਾ ਵੋਟ ਹੈ ਉਹ ਨਾ congress ਨੂੰ ਪੈਂਦਾ ਦਿਖ ਰਿਹਾ, ਨਾ ਅਕਾਲੀ ਦਲ ਨੂੰ ਪੈਂਦਾ ਦਿਖ ਰਿਹਾ, ਨਾ bjp ਨੂੰ ਪੈਂਦਾ ਦਿਖ ਰਿਹਾ। ਇਹਦਾ ਮਤਲਬ ਹੈ ਉਹ ਵੋਟ ਹੈ ਜਿਹੜਾ ਜਾਂ ਤਾਂ ਇਸ ਗਰੁੱਪ ਨੂੰ ਪਊਗਾ, ਸਿਮਰਨਜੀਤ ਸਿੰਘ ਮਾਨ ਵੀ ਇਹਨਾਂ ਦੇ ਨਾਲ ਨੇ, ਹੋ ਸਕਦਾ ਉਹ ਵੋਟ ਕੁਝ ਹੱਦ ਤੱਕ ਸਿਮਰਨਜੀਤ ਸਿੰਘ ਮਾਨ ਵੱਲ ਸ਼ਿਫਟ ਹੋਵੇ, ਪਰ ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਵੀ ਕੋਈ ਬਹੁਤ ਵੱਡੀ ਕਾਮਯਾਬੀ ਹਾਲੇ ਤੱਕ ਦਰਜ ਕੀਤੀ ਹੋਵੇ, ਸੰਗਰੂਰ ਦੇ ਵਿੱਚ ਕੁਝ ਕੰਮ ਕੀਤੇ ਨੇ ਉਹਨਾਂ ਨੇ, ਲੇਕਿਨ ਕੋਈ ਯੁੱਗ ਪਲਟਾਊ ਕੰਮ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਕੀਤਾ ਹੋਵੇ ਇਹ ਵੀ ਸਾਡੇ ਸਾਹਮਣੇ ਨਹੀਂ ਹੈ। ਅਜਿਹੇ ਵਿੱਚ ਭਗਵੰਤ ਮਾਨ ਨੂੰ ਉਹਦਾ ਬਹੁਤਾ ਨੁਕਸਾਨ ਹੁੰਦਾ ਦਿਖ ਨਹੀਂ ਰਿਹਾ ਔਰ 13-0 ਦਾ ਜਿਹੜਾ ਦਾਅਵਾ ਹੈ ਭਗਵੰਤ ਮਾਨ ਦਾ, ਉਹ ਜ਼ੀਰੋ ਬਿੱਲਾਂ ਦੇ ਕਰਕੇ, 90% ਤੋਂ ਵੱਧ ਲੋਕਾਂ ਦੇ ਜ਼ੀਰੋ ਬਿੱਲਾਂ ਕਰਕੇ, ਮੁਹੱਲਾ ਕਲੀਨਿਕਾਂ ਕਰਕੇ, ਖਿਡਾਰੀਆਂ ਦੀਆਂ ਨੌਕਰੀਆਂ ਕਰਕੇ, ਉਹ ਦਾਅਵਾ ਭਗਵੰਤ ਮਾਨ 41,000 ਦੇ ਨੇੜੇ ਤੇੜੇ ਨੌਕਰੀਆਂ ਕਰਕੇ ਭਗਵੰਤ ਮਾਨ ਉਸ ਦਾਅਵੇ ਨੂੰ ਵੱਡਾ ਬਣਾ ਕੇ ਬੈਠੇ ਹੋਏ ਨੇ। ਹੁਣ ਮੱਲਿਕਾਰਜੁਨ ਖੜਗੇ ਦੀ ਇਹ ਵਰਕਰ ਕਨਵੈਨਸ਼ਨ ਕੀ ਉਸ ਪੱਧਰ ਦਾ ਰਸ਼ ਕਰ ਲਏਗੀ? ਸਵਾਲ ਇਹ ਬਹੁਤ ਵੱਡਾ ਹੈ। ਹਾਲਾਂਕਿ congress ਪਾਰਟੀ ਨੇ ਖੁੱਲ੍ਹ ਕੇ ਦਾਅਵਾ ਨਹੀਂ ਕੀਤਾ, ਨਾ ਹੀ ਇਸ ਬਿਆਨ 'ਚ ਦੱਸਿਆ ਗਿਆ ਕਿ ਅਸੀਂ ਕਿੰਨੇ ਲੱਖ ਲੋਕ ਇਕੱਠੇ ਕਰਨੇ ਨੇ, ਪਰ ਸੂਤਰ ਇਹ ਕਹਿੰਦੇ ਨੇ ਕਿ ਵੱਖ-ਵੱਖ ਤਰ੍ਹਾਂ ਦੀਆਂ ਆਵਾਜ਼ਾਂ congress 'ਚ ਆ ਰਹੀਆਂ ਨੇ। ਕੋਈ ਕਹਿ ਰਿਹਾ ਕਿ ਸਾਨੂੰ 1 ਲੱਖ ਉੱਥੇ ਰਸ਼ ਹੋਣਾ ਚਾਹੀਦਾ, ਕੋਈ ਕਹਿ ਰਿਹਾ 2 ਲੱਖ ਲੋਕਾਂ ਦੀ ਮੌਜੂਦਗੀ ਹੋਣੀ ਚਾਹੀਦੀ ਹੈ। ਅਸਲ 'ਚ 2017 ਦੀਆਂ ਚੋਣਾਂ ਤੋਂ ਪਹਿਲਾਂ aam aadmi ਪਾਰਟੀ ਨੇ ਮਾਘੀ ਦੀ ਕਾਨਫਰੰਸ ਮੌਕੇ 2 ਲੱਖ ਲੋਕਾਂ ਦੇ ਇਕੱਠੇ ਹੋਣ ਦਾ ਦਾਅਵਾ ਕੀਤਾ ਸੀ, ਜਿਸ ਤੋਂ ਬਾਅਦ 2017 ਚ ਭਾਵੇਂ aam aadmi ਪਾਰਟੀ ਜਿੱਤੀ ਨਹੀਂ, ਲੇਕਿਨ aam aadmi ਪਾਰਟੀ ਨੇ ਲਗਭਗ 20 ਵਿਧਾਨ ਸਭਾ ਦੀਆਂ ਸੀਟਾਂ ਜਿੱਤੀਆਂ ਸੀ ਪੰਜਾਬ 'ਚ ਔਰ ਪਹਿਲੀ ਵਾਰੀ ਵਿਧਾਨ ਸਭਾ 'ਚ ਐਡਾ ਵੱਡਾ ਵਿਰੋਧੀ ਧਿਰ ਦਾ ਅਹੁਦਾ aam aadmi ਪਾਰਟੀ ਨੇ ਹਾਸਲ ਕੀਤਾ ਸੀ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਦੇ 13-0 ਦੇ ਦਾਅਵੇ ਦੀ ਕਾਟ ਲਈ ਮੱਲਿਕਾਰਜੁਨ ਖੜਗੇ ਦੀ ਅਗਵਾਈ ਦੇ ਵਿੱਚ congress 2 ਲੱਖ ਵੋਟਾਂ ਹਾਸਲ ਕਰ ਸਕੇਗੀ? ਕਿਉਂਕਿ ਅਗਰ ਪੰਜਾਬ 'ਚ congress ਨੇ 2 ਲੱਖ ਲੋਕਾਂ ਦਾ ਰਸ਼ ਕਰ ਸਕੇਗੀ, ਵੋਟਾਂ ਨਹੀਂ, ਲੋਕਾਂ ਦਾ ਰਸ਼ 2 ਲੱਖ ਕਰ ਸਕੇਗੀ। ਹੁਣ ਮੇਰਾ ਹੀ ਮੰਨਣਾ ਹੈ ਕਿ ਅਗਰ ਪੰਜਾਬ 'ਚ aam aadmi ਪਾਰਟੀ ਨੂੰ ਟੱਕਰ ਦੇਣਾ ਹੈ congress ਨੇ ਆਪਣੇ ਪੱਧਰ ਤੇ, ਤੇ ਸਾਰੀ ਗੁੱਟਬਾਜ਼ੀ ਖਤਮ ਹੋਣੀ ਚਾਹੀਦੀ ਹੈ, ਸਾਰੀ ਖੇਮੇਬਾਜ਼ੀ ਖਤਮ ਹੋਣੀ ਚਾਹੀਦੀ ਹੈ।
congress ਦੇ ਧੜੇ ਖਤਮ ਹੋਣੇ ਚਾਹੀਦੇ ਨੇ ਜਿਹੜੇ ਲੱਗ ਨਹੀਂ ਰਹੇ। ਮਲਿਕਾਰਜੁਨ ਖੜਗੇ ਦੀ ਜਿਹੜੀ ਕਨਵੈਨਸ਼ਨ ਹੈ, ਉਹਦੇ ਵਿੱਚ ਵੀ ਸਾਨੂੰ ਅਗਰ ਧੜੇਬਾਜ਼ੀ ਨਜ਼ਰ ਆਈ, ਖੇਮੇਬਾਜ਼ੀ ਨਜ਼ਰ ਆਈ, ਤੇ ਮੈਨੂੰ ਲੱਗਦਾ ਫਿਰ congress ਆਪਣੇ ਮਿਸ਼ਨ 'ਚ ਕਾਮਯਾਬ ਨਹੀਂ ਹੁੰਦੀ। ਸੋ 11 ਜਿਹੜੀ ਫਰਵਰੀ ਹੈ, ਉਹ ਪੰਜਾਬ 'ਚ 2024 ਦੇ ਮੱਦੇਨਜ਼ਰ ਬਹੁਤ ਮਹੱਤਵਪੂਰਨ ਹੈ ਕਿ ਇਸ ਮੌਕੇ ਕਿਸੇ ਤਰ੍ਹਾਂ ਦੀ ਕੋਈ ਧੜੇਬਾਜ਼ੀ ਜਾਂ ਖੇਮੇਬਾਜ਼ੀ congress ਪਾਰਟੀ ਦੇ ਵਿੱਚ ਤਾਂ ਨਹੀਂ ਰਹਿੰਦੀ। ਇਹ ਵੇਖਣ ਵਾਲੀ ਗੱਲ ਰਹੇਗੀ ਕਿ congress ਦੇ ਸੰਗਠਨ ਦੇ ਲੋਕ ਸਾਰੀਆਂ ਧਿਰਾਂ ਦੇ ਲੋਕਾਂ ਨੂੰ ਇਸ meeting ਦੇ ਵਿੱਚ ਬੁਲਾਉਣਗੇ, ਸਾਰੇ ਗਰੁੱਪ ਇਸ ਵਰਕਰ ਕਨਵੈਨਸ਼ਨ ਦੇ ਵਿੱਚ ਸ਼ਾਮਲ ਹੋਣਗੇ, ਕਿ ਅਫੀਸ਼ੀਅਲ ਤੌਰ ਤੇ navjot ਸਿੰਘ sidhu, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਚੰਨੀ, ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ ਔਰ ਹੋਰ ਬਹੁਤ ਸਾਰੇ ਲੀਡਰ ਨੇ congress ਪਾਰਟੀ ਦੇ, ਭਾਵੇਂ ਓਪੀ ਸੋਨੀ ਨੇ ਤੇ ਗੁਰਜੀਤ ਔਜਲਾ ਨੇ ਜਾਂ ਜਿੰਨੇ ਵੀ ਮੈਂਬਰ ਪਾਰਲੀਮੈਂਟ ਨੇ, ਕਿ ਸਾਰੇ ਸੰਗਠਿਤ ਹੋ ਕੇ ਇਕੱਠੇ ਨਜ਼ਰ ਆਉਣਗੇ। ਇਹਦੇ ਤੇ ਨਿਰਭਰ ਕਰੂਗਾ ਕਿ congress ਦਾ ਜਿਹੜਾ ਇਹ ਵਰਕਰ ਸੰਮੇਲਨ ਹੈ, ਇਹ ਪੰਜਾਬ 'ਚ ਕਿਸ ਤਰ੍ਹਾਂ ਦਾ ਟਾਰਗੇਟ ਸੈੱਟ ਕਰਦਾ ਹੈ 13-0 ਦੇ ਮੁਕਾਬਲੇ। ਅਗਰ ਤਾਂ ਇਹ ਵਰਕਰ ਸੰਮੇਲਨ ਕਾਮਯਾਬ ਰਿਹਾ, ਗੁੱਟਬਾਜ਼ੀ ਤੋਂ ਦੂਰ ਰਿਹਾ, ਫਿਰ ਤਾਂ ਇਹ ਆਪਣਾ ਪ੍ਰਭਾਵ ਛੱਡੇਗਾ। ਅਗਰ ਗੁੱਟਬਾਜ਼ੀ ਹਾਵੀ ਰਹੀ ਤੇ ਫਿਰ ਭਗਵੰਤ ਦੇ 13-0 ਦੇ ਮੁਕਾਬਲੇ congress ਪਾਰਟੀ ਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਨਾ ਹੋ ਜੇ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਹੁਣ ਭਗਵੰਤ ਮਾਨ ਪੰਜਾਬ 'ਚ congress ਨਾਲ ਕਿਸੇ ਤਰ੍ਹਾਂ ਦਾ ਸਮਝੌਤਾ ਕਰੇਗਾ। ਭਾਵੇਂ ਹੁਣ congress ਪਾਰਟੀ ਕਵੇ ਕਿ ਅਸੀਂ ਪੰਜਾਬ 'ਚ aap ਨਾਲ ਮਿਲ ਕੇ ਲੜਨਾ ਚਾਹੁੰਦੇ ਹਾਂ, congress ਦੀ ਹਾਈ ਕਮਾਂਡ ਕਵੇ, ਮੈਨੂੰ ਨਹੀਂ ਲੱਗਦਾ ਕਿ ਹੁਣ ਭਗਵੰਤ ਮਾਨ ਮੰਨੇਗਾ ਕਿ ਅਸੀਂ ਪੰਜਾਬ 'ਚ 13-0 ਤੋਂ ਬਿਨਾਂ ਕੋਈ ਵੀ ਸਮਝੌਤਾ congress ਪਾਰਟੀ ਨਾਲ ਕਰੀਏ।
dalla ਜੀ, navjot ਸਿੰਘ sidhu ਨੂੰ ਨੋਟਿਸ ਜਾਰੀ ਕਰਨ ਦੀਆਂ ਜਿਹੜੀਆਂ ਅਫਵਾਹਾਂ ਨੇ ਅਸੀਂ ਸੁਣ ਰਹੇ ਹਾਂ ਲਗਾਤਾਰ, ਇਸ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਜ਼ਰੂਰ ਇੱਥੇ ਸਮਝਣਾ ਚਾਹਾਂਗੇ ਕਿ ਸੂਤਰਾਂ ਦੇ ਹਵਾਲੇ ਤੋਂ ਮੀਡੀਆ ਵਿੱਚ ਚਰਚਾਵਾਂ ਤਾਂ ਬਹੁਤ ਹੋ ਰਹੀਆਂ ਸੀ, ਪਰ ਆਖਿਰ ਇਹਨਾਂ ਅਫਵਾਹਾਂ ਦੇ ਪਿੱਛੇ ਆਧਾਰ ਕੀ ਰਿਹਾ? ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਅਧਿਕਾਰਿਤ ਤੌਰ ਤੇ ਨੋਟਿਸ navjot ਸਿੰਘ sidhu ਨੂੰ ਨਹੀਂ ਪਹੁੰਚਿਆ ਹੈ। ਇਹ ਵੀ ਗੱਲ ਜੋ ਹੈ ਹੁਣ ਸਾਫ਼ ਹੋ ਚੁੱਕੀ ਹੈ ਕਿ navjot ਸਿੰਘ sidhu ਅਤੇ ਉਹਨਾਂ ਦੇ ਜਿਹੜੇ ਹੋਰ ਕਾਂਗਰਸੀ ਸਾਥੀ ਨੇ, ਉਹਨਾਂ ਨੂੰ ਜਿਹੜੀ ਇਹ ਕਾਂਗਰਸੀ ਕਨਵੈਨਸ਼ਨ, ਵਰਕਰ ਕਨਵੈਨਸ਼ਨ ਹੋ ਰਹੀ ਹੈ, ਉਸ ਤੋਂ ਦੂਰ ਰੱਖਣ ਦੇ ਲਈ ਹੀ ਇਹ ਇਸ ਤਰ੍ਹਾਂ ਦੀ ਅਫਵਾਹਾਂ ਦੇ ਯਤਨ ਆਪਾਂ ਦੇਖ ਰਹੇ ਹਾਂ, ਜੋ ਖਬਰਾਂ ਹੁਣ ਬਣੀਆਂ ਹੋਈਆਂ ਨੇ। ਕਿਵੇਂ ਦੇਖਦੇ ਹੋ ਤੁਸੀਂ, ਕਿਸ ਤਰ੍ਹਾਂ ਦੇ ਕਾਰਨ ਮੰਨੇ ਜਾ ਸਕਦੇ ਨੇ ਇਸ ਸਭ ਜਿਹੜੀ ਅਫਵਾਹਾਂ ਨੇ, ਇਹਨਾਂ ਗੱਲਾਂ ਦੇ ਪਿੱਛੇ ਤੁਸੀਂ ਕੀ ਸਮਝਦੇ ਹੋ?
ਦੇਖੋ, ਸੂਤਰਾਂ ਦੇ ਹਵਾਲੇ ਨਾਲ ਮੀਡੀਆ ਦੇ ਕੁਝ ਹਿੱਸੇ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ 2 ਦਿਨ ਪਹਿਲਾਂ ਜ਼ਰੂਰ ਆਈਆਂ ਕਿ navjot ਸਿੰਘ sidhu ਨੂੰ ਪਾਰਟੀ ਹਾਈ ਕਮਾਂਡ ਨੋਟਿਸ ਕਰ ਸਕਦੀ ਹੈ। ਇਹ ਵੀ ਚਰਚਾਵਾਂ ਜਾਂ ਅਫਵਾਹਾਂ ਫੈਲੀਆਂ ਕਿ ਉਹਨਾਂ ਨੂੰ ਨੋਟਿਸ ਦਿੱਤਾ ਗਿਆ ਅਨੁਸ਼ਾਸਨ ਦੇ ਮਾਮਲੇ ਦੇ ਵਿੱਚ, ਲੇਕਿਨ ਇਹ ਕੱਲ ਦੇਰ ਸ਼ਾਮ ਤੱਕ ਲਗਭਗ ਸਾਫ਼ ਹੋ ਗਿਆ, ਕਿਉਂਕਿ ਅਧਿਕਾਰਿਕ ਤੌਰ ਤੇ congress ਪਾਰਟੀ ਵੱਲੋਂ ਕਿਸੇ ਤਰ੍ਹਾਂ ਦਾ ਬਿਆਨ ਨਹੀਂ ਆਇਆ ਔਰ ਇਹ ਸਾਫ਼ ਹੋ ਗਿਆ ਕੱਲ ਸ਼ਾਮ ਤੱਕ ਲਗਭਗ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਨੋਟਿਸ navjot ਸਿੰਘ sidhu ਨੂੰ ਅਨੁਸ਼ਾਸਨ ਦੇ ਮਾਮਲੇ ਦੇ ਵਿੱਚ ਨਹੀਂ ਦਿੱਤਾ ਗਿਆ। ਕਿਉਂਕਿ ਸਿੱਧੇ ਤੌਰ ਤੇ ਦੇਖੀਏ ਤੇ navjot ਸਿੰਘ sidhu ਨੇ congress ਪਾਰਟੀ ਨੂੰ ਤਕੜਾ ਕਰਨ ਲਈ, ਲਗਾਤਾਰ ਯਤਨ ਕੀਤੇ ਨੇ। ਇਸ ਕਰਕੇ ਕਿਸੇ ਵੀ ਅਨੁਸ਼ਾਸਨੀ ਕਾਰਵਾਈ ਦੇ ਨੋਟਿਸ ਦੀ ਸੰਭਾਵਨਾ ਹੈ ਵੀ ਨਹੀਂ ਸੀ ਔਰ ਇਹਨੂੰ ਅਫਵਾਹ ਮੰਨਿਆ ਜਾ ਰਿਹਾ। ਕੁਝ ਲੋਕਾਂ ਦਾ ਇਹ ਵੀ ਤਰਕ ਹੈ ਕਿ navjot ਸਿੰਘ sidhu ਨੂੰ ਵਰਕਰ ਕਨਵੈਨਸ਼ਨ ਤੋਂ ਦੂਰ ਰੱਖਣ ਦੇ ਲਈ ਇਸ ਤਰ੍ਹਾਂ ਦਾ ਨਕਾਰਾਤਮਕ ਮਾਹੌਲ ਵੀ ਸਿਰਜਿਆ ਜਾ ਸਕਦਾ ਹੈ ਕੁਝ ਲੋਕਾਂ ਵੱਲੋਂ। ਦੇਖੋ, ਇਹ ਤਾਂ ਸਾਨੂੰ ਪਤਾ ਹੈ ਕਿ congress 'ਚ ਧੜੇਬਾਜ਼ੀ ਬਹੁਤ ਜ਼ਿਆਦਾ ਹੁੰਦੀ ਹੈ ਔਰ ਪਹਿਲਾਂ ਵੀ ਕੁਝ ਲੀਡਰਾਂ ਨੇ ਇਹ ਬਿਆਨ ਦਿੱਤੇ ਨੇ ਕਿ ਅਗਰ navjot ਸਿੰਘ sidhu ਕੋਈ ਪਾਰਟੀ ਦਾ ਪ੍ਰੋਗਰਾਮ ਵੀ ਕਰਦੇ ਸੀ ਤੇ navjot ਸਿੰਘ sidhu ਦੀਆਂ ਤਸਵੀਰਾਂ ਲਾਉਣ ਤੋਂ ਰੋਕਿਆ ਜਾਂਦਾ ਸੀ ਕੁਝ ਲੀਡਰਾਂ ਨੂੰ। ਕੁਝ ਲੀਡਰ ਜਿਹੜੇ, ਇੱਕ ਲੀਡਰ ਤਾਂ bjp 'ਚ ਸ਼ਾਮਲ ਹੋ ਗਿਆ congress ਛੱਡ ਕੇ, ਉਹਨੇ ਤਾਂ ਸ਼ਰੇਆਮ ਕਿਹਾ ਸੀ ਕਿ navjot ਸਿੰਘ sidhu ਦਾ ਮੈਂ ਪ੍ਰੋਗਰਾਮ ਕਰਨਾ ਸੀ congress ਪਾਰਟੀ ਵੱਲੋਂ ਤੇ ਮੈਨੂੰ ਰੋਕਿਆ ਗਿਆ ਕਿ navjot ਸਿੰਘ sidhu ਦੀਆਂ ਤਸਵੀਰਾਂ ਨਹੀਂ ਲਾਉਣੀਆਂ। ਸੋ ਇਸ ਹੱਦ ਤੱਕ congress ਦੇ ਵਿੱਚ ਧੜੇਬਾਜ਼ੀ ਹੈ। ਸੋ ਇਹ ਵੀ ਹੋ ਸਕਦਾ ਹੈ ਕਿ ਇਹਦੇ ਪਿੱਛੇ ਇੱਕ ਮਾਹੌਲ ਤਿਆਰ ਕੀਤਾ ਗਿਆ ਹੋਵੇ, ਜਾਣਬੁੱਝ ਕੇ ਵਿਰੋਧੀਆਂ ਵੱਲੋਂ ਇਹ ਖਬਰ ਫੈਲਾਈ ਗਈ ਹੋਵੇ ਕਿ navjot ਸਿੰਘ sidhu ਨੂੰ ਅਨੁਸ਼ਾਸਨੀ ਕਾਰਵਾਈ ਦਾ ਨੋਟਿਸ ਜਾਰੀ ਕੀਤਾ ਗਿਆ, ਕਿਉਂਕਿ ਅਗਰ ਕੋਈ ਇਸ ਤਰ੍ਹਾਂ ਦਾ ਨੋਟਿਸ ਹੁੰਦਾ ਤੇ congress ਪਾਰਟੀ ਦੇ ਅਫੀਸ਼ੀਅਲ ਹੈਂਡਲਸ ਨੇ ਜਿਹੜੇ ਉਹਨਾਂ ਦੇ ਉੱਤੇ ਜ਼ਰੂਰ ਆਉਣਾ ਸੀ। ਸੋ ਹੁਣ ਜਿਹੜਾ ਸਵਾਲ ਰਹਿ ਗਿਆ ਕਿ ਇਹ ਵੀ ਸਵਾਲ ਬਹੁਤ ਵੱਡਾ ਹੈ, ਕੀ congress ਇਕਜੁੱਟਤਾ ਦਿਖਾ ਸਕੇਗੀ? ਕੀ ਮੌਜੂਦਾ ਸੰਗਠਨ ਅਧਿਕਾਰਿਕ ਤੌਰ ਤੇ, ਅਫੀਸ਼ੀਅਲ ਤੌਰ ਦੇ ਉੱਤੇ navjot ਸਿੰਘ sidhu ਨੂੰ ਵਰਕਰ ਕਨਵੈਨਸ਼ਨ ਦਾ ਸੱਦਾ ਮਾਰੇਗਾ? ਇਹਦੇ ਉੱਪਰ ਵੀ ਸਾਰਿਆਂ ਦੀ ਨਜ਼ਰ ਹੈ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ navjot ਸਿੰਘ sidhu ਬਿਨਾਂ ਸੱਦੇ ਦੇ ਸਿਰਫ ਤੇ ਸਿਰਫ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਨੇ, ਦੇਵੀ ਦੇਵਤਿਆਂ ਦੇ ਉਹ ਜਾਂਦੇ ਨੇ ਆਪਣੇ ਆਪ, ਨਹੀਂ ਤਾਂ ਉਹ ਕਿਤੇ ਵੀ ਬਿਨਾਂ ਬੁਲਾਏ ਨਹੀਂ ਜਾਂਦੇ। ਅਕਸਰ navjot ਸਿੰਘ sidhu ਇਸ ਤਰ੍ਹਾਂ ਦੀ ਗੱਲ ਜਿਹੜੀ ਕਰਦੇ ਨੇ। ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਕੀ congress ਦੀ ਹਾਈ ਕਮਾਂਡ, ਕੀ ਪਾਰਟੀ ਦਾ ਸੰਗਠਨ, delhi ਦਾ ਸੰਗਠਨ, ਕਿਉਂਕਿ ਪਹਿਲਾਂ ਵੀ ਜਦੋਂ ਕੁਝ ਵੱਡੇ ਪੱਧਰ ਤੇ ਧਰਨੇ ਸੀ ਜਾਂ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਦੀ ਗੱਲ ਸੀ ਤੇ ਉਦੋਂ ਖਬਰਾਂ ਸੀ ਕਿ congress ਦੀ ਹਾਈ ਕਮਾਂਡ ਨੇ, delhi ਦੇ ਲੀਡਰਾਂ ਨੇ ਉਚੇਚੇ ਤੌਰ ਤੇ navjot ਸਿੰਘ sidhu ਨੂੰ ਕਿਹਾ ਸੀ ਕਿ ਉਹ ਚੋਣ ਪ੍ਰਚਾਰ ਦਾ ਹਿੱਸਾ ਬਣਨ ਜਲੰਧਰ ਜ਼ਿਮਨੀ ਚੋਣ ਦੇ ਵਿੱਚ। ਔਰ ਜਦੋਂ ਇੱਕ ਵਾਰੀ ਮੌਨ ਧਰਨਾ ਲੱਗਣਾ ਸੀ ਉਦੋਂ ਵੀ ਪਾਰਟੀ ਦੇ ਕੌਮੀ ਲੀਡਰਾਂ ਨੇ navjot ਸਿੰਘ sidhu ਨੂੰ ਫੋਨ ਕਰਕੇ ਉਸ ਧਰਨੇ ਦੇ ਵਿੱਚ ਜਾਣ ਲਈ ਪਾਰਟੀ ਵੱਲੋਂ ਜਿਹੜਾ ਹੁਕਮ ਹੈ ਉਹ ਲਾਇਆ ਗਿਆ ਸੀ। ਸੋ ਹੁਣ ਵੇਖਣ ਵਾਲੀ ਗੱਲ ਹੈ ਕਿ ਕੀ ਵਰਕਰ ਕਨਵੈਨਸ਼ਨ ਦੇ ਵਿੱਚ ਪੰਜਾਬ ਦਾ ਸੰਗਠਨ navjot ਸਿੰਘ sidhu ਨੂੰ ਸੱਦਦਾ ਹੈ ਜਾਂ ਕੌਮੀ ਲੀਡਰਸ਼ਿਪ ਹੈ ਜਿਹੜੀ ਉਹੀ navjot ਸਿੰਘ sidhu ਨੂੰ ਸੱਦਾ ਦਿੰਦੀ ਹੈ ਵਰਕਰ ਕਨਵੈਨਸ਼ਨ ਦੇ ਲਈ, ਕਿਉਂਕਿ ਮੈਂ ਅੱਗੇ ਵੀ ਕਿਹਾ ਕਿ ਬਿਨਾਂ ਬੁਲਾਏ navjot ਸਿੰਘ sidhu ਨਹੀਂ ਜਾਂਦੇ, ਪਹਿਲਾਂ ਵੀ ਇਸ ਤਰ੍ਹਾਂ ਦੇ ਸਮਾਗਮਾਂ 'ਚ ਨਹੀਂ ਜਾਂਦੇ। ਹਾਂ, ਅਗਰ ਪਾਰਟੀ ਦੇ ਵੱਡੇ ਲੀਡਰ ਉਹਨਾਂ ਨੂੰ ਹੁਕਮ ਲਾਉਣਗੇ ਤੇ navjot ਸਿੰਘ sidhu ਹਮੇਸ਼ਾ ਕਹਿੰਦੇ ਨੇ ਕਿ ਉਹ ਹਮੇਸ਼ਾ ਦੀ ਤਰ੍ਹਾਂ ਜਾਣਗੇ। ਇਹ ਇਸ ਕਰਕੇ ਹੈ ਕਿਉਂਕਿ ਪੰਜਾਬ ਦਾ ਜਿਹੜਾ ਸੰਗਠਨ ਹੈ, ਨਾ ਤਾਂ navjot ਸਿੰਘ sidhu ਔਰ ਨਾ ਹੀ ਉਹਨਾਂ ਦੇ ਜਿਹੜੇ ਹੋਰ ਕੁਝ ਸਾਥੀ ਨੇ ਉਹਨਾਂ ਨੂੰ ਅਫੀਸ਼ੀਅਲ ਸੱਦੇ। ਹਾਂ, ਘਰ ਦੇ ਬਾਹਰ ਆ ਕੇ ਕਿਸੇ ਨੂੰ ਸੁਨੇਹਾ ਲਾਤਾ, ਸਿਕਿਉਰਿਟੀ ਦੇ ਅਫਸਰ ਨੂੰ ਕਿਸੇ ਨੂੰ ਮੂੰਹ ਜ਼ਬਾਨੀ ਸੁਨੇਹਾ ਲਾਤਾ, ਕਿਸੇ ਪੀਏ ਨੂੰ ਮੂੰਹ ਜ਼ਬਾਨੀ ਸੁਨੇਹਾ ਲਾਤਾ, ਇਹ ਕੋਈ ਸੱਦੇ ਨਹੀਂ ਹੁੰਦੇ। ਸੱਦਾ ਅਫੀਸ਼ੀਅਲ ਹੁੰਦਾ ਹੈ, ਚਾਹੇ ਅਫੀਸ਼ੀਅਲ ਦਫ਼ਤਰ ਵੱਲੋਂ WhatsApp ਕੀਤਾ ਜਾਵੇ, ਈਮੇਲ ਕੀਤਾ ਜਾਵੇ ਜਾਂ ਸੋਸ਼ਲ ਮੀਡੀਆ ਤੇ ਪਾਇਆ ਜਾਵੇ। ਸੋ ਉਹਨੂੰ ਅਸੀਂ official representation, invitation, official invitation ਅਸੀਂ ਉਹਨੂੰ ਮੰਨ ਸਕਦੇ ਹਾਂ, ਕਿਉਂਕਿ ਵਿਆਹ ਦਾ ਕਾਰਡ ਵੀ ਮੂੰਹ ਜ਼ਬਾਨੀ ਨਹੀਂ ਦਿੱਤਾ ਜਾਂਦਾ ਆਮ ਤੌਰ ਦੇ ਉੱਤੇ, ਚਾਹੇ WhatsApp card ਕਰ ਦਿੱਤੇ ਜਾਂਦੇ ਨੇ ਅੱਜਕੱਲ੍ਹ। ਔਰ navjot Singh sidhu ਔਰ ਉਹਨਾਂ ਦੇ ਕੁਝ ਸਾਥੀਆਂ ਦੀ ਇਹ ਲਗਾਤਾਰ ਸ਼ਿਕਾਇਤ ਰਹੀ ਹੈ ਕਿ ਪੰਜਾਬ ਦਾ ਸੰਗਠਨ ਉਹਨਾਂ ਨੂੰ ਇਸ ਤਰ੍ਹਾਂ ਦੇ ਸੱਦੇ ਨਹੀਂ ਭੇਜਦਾ। ਸੋ ਇਹ ਪਿੱਛੇ ਜਿਹੇ ਚਿੱਠੀ ਵੀ ਲਿਖੀ ਸੀ ਕੁਝ ਵਰਕਰਾਂ ਨੇ, ਹਰਵਿੰਦਰ ਲਾਡੀ ਦੇ ਹਲਕੇ ਚੋਂ ਕੁਝ ਪੰਚਾਂ ਸਰਪੰਚਾਂ ਨੇ ਵੀ। ਔਰ ਉਸ ਤੋਂ ਬਾਅਦ ਹੁਣ ਵੇਖਣ ਵਾਲੀ ਗੱਲ ਰਹੂਗੀ ਕਿ navjot Singh sidhu ਨੂੰ ਅਫੀਸ਼ੀਅਲੀ ਬੁਲਾਇਆ ਜਾਂਦਾ ਹੈ ਜਾਂ ਨਹੀਂ ਜਾਂਦਾ। ਸੋ ਇਹਦੇ ਉੱਪਰ ਵੀ ਬਹੁਤ ਕੁਝ ਨਿਰਭਰ ਕਰੇਗਾ ਕਿ 13-0 ਦਾ ਜਿਹੜਾ ਭਗਵੰਤ ਮਾਨ ਦਾ ਨਾਅਰਾ ਹੈ, ਉਹਦਾ ਮੁਕਾਬਲਾ congress ਕਿਵੇਂ ਕਰਦੀ ਹੈ, ਕਿਉਂਕਿ ਅਗਰ navjot Singh sidhu ਦੀ ਉਪਯੋਗਤਾ ਨਹੀਂ ਕੀਤੀ ਜਾਂਦੀ ਤੇ congress ਦੇ ਲਈ ਭਗਵੰਤ ਮਾਨ ਦੀ aam aadmi ਪਾਰਟੀ ਦੇ ਸਾਹਮਣੇ ਚੁਣੌਤੀ ਹੈ ਜਿਹੜੀ ਹੋਰ ਮੁਸ਼ਕਲ ਹੋ ਜਾਏਗੀ।
Dalla ਜੀ, ਜਿਸ ਤਰ੍ਹਾਂ ਨਾਲ ਭਾਨਾ ਸਿੱਧੂ ਦੀ ਆਪਾਂ ਗੱਲ ਕਰ ਲਈਏ, ਲੱਖਾ ਸਿਧਾਣਾ ਹੈ, ਕਿਸਾਨ ਜਥੇਬੰਦੀਆਂ ਨੇ ਲਗਾਤਾਰ ਭਗਵੰਤ ਮਾਨ ਦੇ ਖਿਲਾਫ ਲਾਮਬੰਦ ਨਜ਼ਰ ਆ ਰਹੀਆਂ ਨੇ। ਕੀ ਇਹ ਜੋ ਲਾਮਬੰਦੀ ਹੈ, ਜੋ ਇਹ ਖਿਲਾਫ ਹੋਏ ਪਏ ਨੇ ਲਗਾਤਾਰ, ਇਸ ਦਾ ਕੋਈ ਅਸਰ ਆਉਂਦੀਆਂ ਲੋਕ ਸਭਾ ਚੋਣਾਂ ਤੇ ਵੀ ਪਏਗਾ? ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਵਿਰੋਧ ਲਗਾਤਾਰ ਪੰਜਾਬ ਸਰਕਾਰ ਦਾ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕੀਤਾ ਜਾ ਰਿਹਾ ਹੈ, ਤੁਸੀਂ ਇਸ ਉੱਪਰ ਕੀ ਕਹੋਗੇ?
ਦੇਖੋ, ਜਦੋਂ ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ ਤੇ ਉਸ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਐਂਟੀ ਇਨਕੰਬੈਂਸੀ ਬਣੀ ਸਿਰਫ ਸੰਗਰੂਰ ਤੱਕ ਉਦੋਂ, ਕਿਉਂਕਿ ਸਿੱਧੂ ਮੂਸੇਵਾਲਾ ਬਹੁਤ ਵੱਡੇ ਕਲਾਕਾਰ ਬਣ ਚੁੱਕੇ ਸੀ ਔਰ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕਈ ਤਰ੍ਹਾਂ ਦੀ ਪੋਲੀਟੀਕਲ ਬਿਆਨਬਾਜ਼ੀ ਵੀ ਪਹਿਲਾਂ ਹੋ ਰਹੀ ਸੀ, ਇਸ ਕਰਕੇ ਉਹ ਵੱਡਾ ਮੁੱਦਾ ਬਣਿਆ। ਹਾਲਾਂਕਿ ਉਸ ਤੋਂ ਬਾਅਦ ਭਗਵੰਤ ਮਾਨ ਉਹਨਾਂ ਦੀ ਸਰਕਾਰ ਨੇ, ਪੰਜਾਬ ਦੀ ਪੁਲਿਸ ਨੇ ਸਿੱਧੂ ਮੂਸੇਵਾਲੇ ਦੇ ਮਾਮਲੇ ਨਾਲ ਜੁੜੇ ਕਈ ਜਿਹੜੇ ਗੈਂਗਸਟਰ ਹੈ ਗ੍ਰਿਫਤਾਰ ਵੀ ਕੀਤੇ, ਕੁਝ ਐਨਕਾਊਂਟਰ ਵੀ ਹੋਏ। ਹਾਲਾਂਕਿ ਜਿਹੜਾ ਮੁਕੰਮਲ ਇਨਸਾਫ ਹੈ ਉਹਦਾ ਇੰਤਜ਼ਾਰ ਹੈ, ਪਰ ਸਾਡਾ ਜਿਹੜਾ ਭਾਰਤ ਦਾ ਇਨਸਾਫ ਦੇਣ ਦਾ ਸਿਸਟਮ ਹੈ, ਕਈ ਵਾਰੀ ਉਹਦੇ ਤੇ ਸਵਾਲ ਖੜੇ ਹੁੰਦੇ ਨੇ। 84 ਦੇ ਮਾਮਲੇ 'ਚ ਵੀ ਅੱਜ ਤੱਕ ਮੁਕੰਮਲ ਇਨਸਾਫ ਨਹੀਂ ਹੋ ਸਕਿਆ। ਇਸ ਕਰਕੇ ਬਹੁਤ ਸਾਰੇ ਮਾਮਲੇ ਨੇ 84 ਦੇ ਵੀ ਔਰ ਸਿੱਧੂ ਮੂਸੇਵਾਲੇ ਦਾ ਮਾਮਲਾ ਵੀ ਉਸੇ ਤਰ੍ਹਾਂ ਜਿਹੜੇ ਅਟਕੇ ਪਏ ਨੇ। ਸਾਡੇ ਬਹਿਬਲ ਕਲਾਂ, ਬਰਗਾੜੀ, ਬਹੁਤ ਸਾਰੇ ਮਾਮਲੇ ਨੇ ਜਿਹੜੇ ਸੂਬੇ ਦੇ, ਉਹ ਵੀ ਸਾਡੇ ਲਟਕੇ ਪਏ ਨੇ। ਸੋ ਇਹ ਜਿਹੜੀ ਇਨਸਾਫ ਦੇਣ ਦੀ ਪ੍ਰਕਿਰਿਆ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਵੱਡੀ ਖਾਮੀ ਹੈ। ਇਸ ਤਰ੍ਹਾਂ ਦੇ ਸਾਨੂੰ ਜੁਡੀਸ਼ੀਅਲ ਰਿਫਾਰਮਸ ਦੀ ਜ਼ਰੂਰਤ ਹੈ। ਪਰ ਪੰਜਾਬ ਦੀ ਜਿਹੜੀ ਸਰਕਾਰ ਹੈ ਤੇ ਪੁਲਿਸ ਹੈ, ਉਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਅਸੀਂ ਆਪਣਾ ਪੂਰਾ ਜ਼ੋਰ ਲਾਇਆ ਤੇ ਅੱਗੇ ਵੀ ਲਾ ਰਹੇ ਹਾਂ, ਕਿਉਂਕਿ ਗੋਲਡੀ ਬਰਾੜ ਹੈ ਜਿਹੜਾ, ਉਹਦੀ ਭਾਰਤ ਵਾਪਸੀ ਦੇ ਲਈ ਵੀ ਕੈਨੇਡਾ ਵੱਲੋਂ ਕੋਈ ਖਾਸ ਸਹਿਯੋਗ ਨਹੀਂ ਮਿਲ ਰਿਹਾ। ਔਰ ਕੈਨੇਡਾ ਉਹ ਮੁਲਕ ਹੈ ਜਿਹੜਾ ਕਹਿੰਦੇ ਨੇ ਖਾਣ ਨੂੰ ਹੋਰ ਹੈ ਤੇ ਦਿਖਾਉਣ ਨੂੰ ਹੋਰ ਹੈ, ਇਸ ਤਰੀਕੇ ਦੀ ਕਹਾਵਤ ਕੈਨੇਡਾ ਦੇ ਉੱਤੇ ਵੀ ਚੱਲਦੀ ਹੈ। ਹੁਣ ਸਵਾਲ ਇਹ ਹੈ ਕਿ ਜਿਹੜਾ ਭਾਨਾ ਸਿੱਧੂ, ਲੱਖਾ ਸਿਧਾਣਾ ਔਰ ਵੱਖ-ਵੱਖ ਕਿਸਾਨ ਜਥੇਬੰਦੀਆਂ, ਉਹਨਾਂ ਨੇ ਜਿਹੜਾ ਅੰਦੋਲਨ ਪਿਛਲੇ ਕੁਝ ਦਿਨਾਂ ਤੋਂ ਛੇੜਿਆ, ਉਹਦਾ ਧਰੁਵੀਕਰਨ ਹੋਏਗਾ, ਭਗਵੰਤ ਮਾਨ ਨੂੰ ਨੁਕਸਾਨ ਹੋਏਗਾ, ਕਿਸ ਨੂੰ ਫਾਇਦਾ ਹੋਏਗਾ? ਇਹਦਾ ਵੀ ਜੇ ਅਸੀਂ ਗੱਲ ਕਰੀਏ ਤੇ ਇੱਕ ਸੰਗਰੂਰ ਦੀ ਸੀਟ ਹੈ ਜਿਹਦੇ ਉੱਪਰ ਇਹ ਪ੍ਰਭਾਵ ਰਹੇਗਾ। ਪਰ ਵੇਖਣ ਵਾਲੀ ਗੱਲ ਇਹ ਹੈ ਕਿ ਭਾਨਾ ਸਿੱਧੂ ਹੋਣ ਜਾਂ ਲੱਖਾ ਸਿਧਾਣਾ ਹੋਣ, ਆਮ ਤੌਰ ਤੇ ਇਹ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਨੇ। ਅਗਰ ਲੱਖਾ ਸਿਧਾਣਾ ਖੁਦ ਵੀ ਚੋਣ ਲੜਦੇ ਨੇ ਸੰਗਰੂਰ ਤੋਂ ਜਾਂ ਬਠਿੰਡੇ ਤੋਂ, ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਦੇ ਨਾਲ ਇੱਕ ਦੂਸਰੇ ਨਾਲ ਮਿਲ ਕੇ ਵੀ ਚੋਣਾਂ ਲੜ ਸਕਦੇ ਨੇ, ਭਾਵੇਂ ਲੱਖਾ ਸਿਧਾਣਾ ਆਜ਼ਾਦ ਹੀ ਖੜ ਜਾਣ ਜਾਂ ਕੋਈ ਆਪਣੇ ਕਿਸੇ ਹੋਰ ਗਰੁੱਪ ਵੱਲੋਂ ਵੀ ਖੜਨ ਅਗਰ ਉਹ ਚੋਣਾਂ ਲੜਦੇ ਨੇ। ਪਰ ਸਵਾਲ ਇਹ ਹੈ ਕਿ ਜਿਹੜੀ ਇਹਨਾਂ ਦੀ ਵੋਟ ਹੈ, ਕੀ ਉਹ ਧਰੁਵੀਕਰਨ ਕਰ ਸਕੇਗੀ? ਮੈਨੂੰ ਇਹ ਲੱਗਦਾ ਕਿ ਕੁਝ ਹਿੱਸਾ ਨੌਜਵਾਨੀ ਵੋਟ ਦਾ, ਕੁਝ ਹਿੱਸਾ ਕਿਸਾਨੀ ਵੋਟ ਦਾ ਇਸ ਗਰੁੱਪ ਨਾਲ ਜਾ ਸਕਦਾ ਹੈ। ਪਰ ਕਿਉਂਕਿ ਇਹ ਸ਼ੁਰੂ ਦੇ ਵਿੱਚ ਅਕਾਲੀ ਦਲ ਦੇ ਵੀ ਵਿਰੋਧੀ ਰਹੇ ਨੇ ਇਹ ਸਾਰੇ ਲੋਕ, ਭਾਵੇਂ ਸਿਮਰਨਜੀਤ ਸਿੰਘ ਮਾਨ, ਲੱਖਾ ਸਿਧਾਣਾ, ਸ਼ੁੱਧ ਰੂਪ ਦੇ ਵਿੱਚ ਪਿਛਲੀ ਸਰਕਾਰ captain amrinder ਦੀ ਜਾਂ ਚਰਨਜੀਤ ਚੰਨੀ ਦੀ, ਉਦੋਂ ਵੀ ਇਹ ਨੀਤੀਗਤ ਵਿਰੋਧ ਕਰਦੇ ਰਹੇ ਨੇ, ਅਕਾਲੀ ਦਲ ਦਾ ਵੀ ਨੀਤੀਗਤ ਵਿਰੋਧ ਕਰਦੇ ਰਹੇ ਨੇ, ਹੁਣ aam aadmi ਪਾਰਟੀ ਦਾ ਵੀ ਨੀਤੀਗਤ ਵਿਰੋਧ ਕਰਦੇ ਨੇ। bjp ਦੇ ਖਿਲਾਫ ਤਾਂ ਇੱਕ ਵਾਰੀ ਫਿਰ 13 ਫਰਵਰੀ ਤੋਂ ਦੇਸ਼ ਦੇ ਵਿੱਚ ਅੰਦੋਲਨ ਦੀ ਗੱਲ ਹੋ ਰਹੀ ਹੈ। ਸੋ ਇਹਦਾ ਮਤਲਬ ਹੈ ਕਿ ਜਿਹੜੇ ਭਾਨਾ ਸਿੱਧੂ, ਲੱਖਾ ਸਿਧਾਣਾ ਜਾਂ ਸਿਮਰਨਜੀਤ ਸਿੰਘ ਮਾਨ ਇਹਨਾਂ ਦੇ ਸਮਰਥਕ ਨੇ, ਨਾ ਉਹਨਾਂ ਦੀ ਵੋਟ ਛੇਤੀ ਛੇਤੀ ਅਕਾਲੀ ਦਲ ਵੱਲ ਜਾਂਦੀ ਦਿਖਦੀ ਹੈ ਗਰੁੱਪ 'ਚ, ਨਾ congress ਵੱਲ ਸ਼ਿਫਟ ਹੁੰਦੀ ਦਿਖਦੀ ਹੈ, ਨਾ bjp ਵੱਲ ਸ਼ਿਫਟ ਹੁੰਦੀ ਦਿਖਦੀ ਹੈ। ਅਜਿਹੇ ਹਾਲਾਤਾਂ ਦੇ ਵਿੱਚ ਭਗਵੰਤ ਮਾਨ ਸੰਗਰੂਰ ਦੇ ਵਿੱਚ ਭਾਵੇਂ ਪਿਛਲੇ ਸਾਲ 4, 5, 6 ਹਜ਼ਾਰ ਵੋਟਾਂ ਦਾ ਫਰਕ ਰਹਿ ਗਿਆ ਜ਼ਿਮਨੀ ਚੋਣ ਜਦੋਂ ਹੋਈ ਹੈ, ਉਦੋਂ aam aadmi ਪਾਰਟੀ ਦੇ ਉਮੀਦਵਾਰ ਬਿਲਕੁਲ ਨਵੇਂ ਸੀ ਔਰ ਸਿੱਧੂ ਮੂਸੇਵਾਲੇ ਦਾ ਕੱਦ ਬਹੁਤ ਵੱਡਾ ਬਣ ਗਿਆ ਸੀ, ਜਿਸ ਤਰ੍ਹਾਂ ਦੀ ਉਹ ਘਟਨਾ ਬਹੁਤ ਮਾੜੀ ਘਟਨਾ ਹੋਈ ਸੀ। ਹੁਣ ਅਗਰ ਹੁਣ ਦੇ ਹਾਲਾਤਾਂ ਨੂੰ ਦੇਖੀਏ ਤੇ ਹੁਣ ਉਸ ਤਰ੍ਹਾਂ ਦੀਆਂ ਸਥਿਤੀਆਂ ਨਹੀਂ ਹੈ ਜਿਸ ਤਰ੍ਹਾਂ ਦੀਆਂ ਸਿੱਧੂ ਮੂਸੇਵਾਲੇ ਦੇ ਮਾਮਲੇ ਦੇ ਵਿੱਚ ਸੀ। ਹੁਣ ਅਗਰ ਇੱਕ ਗਰੁੱਪ ਅਗਰ ਧਰੁਵੀਕਰਨ ਹੁੰਦਾ ਹੈ ਇੱਕ ਗਰੁੱਪ ਵਾਲੇ ਪਾਸੇ, ਤੇ ਸਿਮਰਨਜੀਤ ਸਿੰਘ ਮਾਨ ਸੰਗਰੂਰ 'ਚ ਜਾਂ ਬਠਿੰਡੇ ਵਾਲੇ ਪਾਸੇ ਲੱਖਾ ਸਿਧਾਣਾ ਅਗਰ ਚੋਣ ਲੜਦੇ ਨੇ, ਤੇ ਉਹ ਸਥਿਤੀਆਂ ਨਹੀਂ ਹੈ ਜਿਹੜੀਆਂ ਜ਼ਿਮਨੀ ਚੋਣ ਵੇਲੇ ਸੀ ਜਾਂ 2022 ਦੀਆਂ ਚੋਣਾਂ ਵੇਲੇ ਸੀ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਇਹ ਵੋਟ ਸ਼ੇਅਰ ਜ਼ਰੂਰ ਹਾਸਲ ਕਰਨਗੇ। ਕਿੰਨਾ ਹਾਸਲ ਕਰਨਗੇ ਉਹ ਵਕਤ ਦੱਸੂਗਾ, ਪਰ ਅਜਿਹੀਆਂ ਸਥਿਤੀਆਂ ਮੈਨੂੰ ਨਹੀਂ ਲੱਗਦੀਆਂ ਕਿ ਭਗਵੰਤ ਮਾਨ ਨੂੰ ਹਰਾ ਦੇਣ ਜਾਂ congress ਪਾਰਟੀ ਨੂੰ ਹਰਾ ਦੇਣ। ਪਰ ਕਿੰਨੇ ਪਰਸੈਂਟ ਇਹਨਾਂ ਨੂੰ ਵੋਟਾਂ ਦਾ ਮਿਲਦਾ ਹੈ, ਇਹਦੇ ਨਾਲ ਇਹ ਅੰਦਾਜ਼ਾ ਜ਼ਰੂਰ ਲੱਗੇਗਾ ਕਿ ਜਿਹੜੇ ਕਿਸਾਨ ਸੰਗਠਨ ਨੇ, ਵੱਖ-ਵੱਖ ਕਿਸਾਨ ਸੰਗਠਨ ਨੇ, ਕੀ ਉਹ ਇੱਕ ਪਾਸੇ ਵੋਟ ਪਾਉਂਦੇ ਨੇ ਜਾਂ ਕਿਸਾਨ ਸੰਗਠਨਾਂ ਦੀ ਵੋਟ ਵੀ ਵੰਡੀ ਹੋਈ ਹੈ। ਕਿਉਂਕਿ ਆਮ ਤੌਰ ਤੇ ਜਿਹੜੇ ਭਾਨਾ ਸਿੱਧੂ ਦੇ ਮਾਮਲੇ 'ਚ ਔਰ ਲੱਖਾ ਸਿਧਾਣਾ ਉਹਨਾਂ ਦੇ ਅੰਦੋਲਨ 'ਚ ਹੁਣ ਸਾਨੂੰ ਲੋਕ ਦਿਖਦੇ ਨੇ, ਉਹਨਾਂ ਦੇ ਵਿੱਚ ਵੱਡੀ ਗਿਣਤੀ ਨੌਜਵਾਨਾਂ ਦੀ ਵੀ ਹੁੰਦੀ ਹੈ ਔਰ ਕਿਸਾਨ ਸੰਗਠਨਾਂ ਦੀ ਵੀ। ਔਰ ਨੌਜਵਾਨਾਂ ਦੇ ਵਿੱਚ ਅਜਿਹੇ ਨੌਜਵਾਨਾਂ ਦੀ ਗਿਣਤੀ ਵੀ ਘੱਟ ਨਹੀਂ ਹੈ ਜਿਨ੍ਹਾਂ ਦੀ ਵੋਟ ਨਹੀਂ ਬਣੀ ਹੋਈ, ਕਿਉਂਕਿ ਉਹ ਬਹੁਤ ਛੋਟੀ ਉਮਰ ਦੇ ਨੌਜਵਾਨ ਵੀ ਨੇ। ਇਸ ਕਰਕੇ ਇਹਦਾ ਅਸਲ ਅਸਰ ਧਰੁਵੀਕਰਨ ਦਾ ਕਿਸ ਦਿਸ਼ਾ 'ਚ ਅਸੀਂ ਮਹਿਸੂਸ ਕਰਾਂਗੇ, ਇਹ ਤਾਂ ਮਈ ਦੀਆਂ ਚੋਣਾਂ ਤੋਂ ਬਾਅਦ ਪਤਾ ਲੱਗੇਗਾ। ਬਾਕੀ ਹਜੇ 2-2.5 ਮਹੀਨੇ ਦਾ ਸਮਾਂ ਹੈ। 2-2.5 ਮਹੀਨੇ ਦੇ ਦੌਰਾਨ ਇਹ ਸਾਰੇ ਮਾਮਲੇ ਕਿਵੇਂ ਸੈਟਲ ਹੁੰਦੇ ਨੇ, ਕਿਸ ਤਰ੍ਹਾਂ ਨਾਲ ਨਿਬੜਦੇ ਨੇ, ਇਹਦੇ ਉੱਤੇ ਵੀ ਬਹੁਤ ਕੁਝ ਨਿਰਭਰ ਕਰਦਾ ਹੈ।
Dalla ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ 11 ਖਿਡਾਰੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ, ਪੀਪੀਐਸ ਅਤੇ ਪੀਸੀਐਸ ਭਰਤੀ ਕੀਤੇ ਗਏ ਨੇ। ਖਿਡਾਰੀਆਂ ਨੂੰ ਇਹਨਾਂ ਨੌਕਰੀਆਂ ਦੇਣ ਤੋਂ ਬਾਅਦ ਭਗਵੰਤ ਮਾਨ ਕਾਫੀ ਉਤਸ਼ਾਹਿਤ ਵੀ ਨਜ਼ਰ ਆਏ। ਉਹਨਾਂ ਨੇ ਬਿਆਨ ਦਿੱਤਾ, ਬਿਆਨ ਦੇ ਵਿੱਚ ਜੋ ਗੱਲਾਂ ਕਹੀਆਂ ਨੇ ਉਹਨਾਂ ਨੂੰ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹਾਂਗੇ ਕਿ ਜਿਹੜਾ ਉਹ ਬਿਆਨ ਹੈ ਉਸ ਦਾ ਮਤਲਬ ਕੀ ਕੱਢਿਆ ਜਾ ਸਕਦਾ ਹੈ।
ਦੇਖੋ, ਕੱਲ ਨੌਕਰੀਆਂ 11 ਖਿਡਾਰੀਆਂ ਨੂੰ ਵੰਡੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਇਹਦੇ ਵਿੱਚ ਸਾਡੀ ਮਹਿਲਾ ਕ੍ਰਿਕਟ ਟੀਮ ਦੀ ਪ੍ਰਧਾਨ ਵੀ ਸੀ, captain ਵੀ ਸੀ ਔਰ ਸਾਡੀ ਹਾਕੀ ਕ੍ਰਿਕਟ ਟੀਮ ਦਾ ਕਪਤਾਨ ਵੀ ਸੀ ਹਰਮਨ ਹਰਮਨ। ਇਹ ਸਾਰਿਆਂ ਨੂੰ ਜਿਹੜੀਆਂ ਨੇ ਕੱਲ ਨੌਕਰੀਆਂ ਦਿੱਤੀਆਂ ਗਈਆਂ। 11 ਖਿਡਾਰੀ ਸੀ, ਇਹਨਾਂ ਦੇ ਵਿੱਚੋਂ 5-6 ਖਿਡਾਰੀਆਂ ਨੂੰ ਪੀਪੀਐਸ ਭਾਵ ਡੀਐਸਪੀ ਰੈਂਕ ਦੀਆਂ ਨੌਕਰੀਆਂ ਦਿੱਤੀਆਂ ਗਈਆਂ ਔਰ ਬਾਕੀਆਂ ਨੂੰ ਪੀਸੀਐਸ ਦੇ ਵਿੱਚ ਮਤਲਬ ਉਹਨਾਂ ਨੂੰ ਪ੍ਰਸ਼ਾਸਨਿਕ ਜਿਹੜੀਆਂ ਨੌਕਰੀਆਂ ਨੇ ਉਹ ਦਿੱਤੀਆਂ ਗਈਆਂ। 11 ਖਿਡਾਰੀਆਂ ਨੂੰ ਭਗਵੰਤ ਮਾਨ ਨੇ ਨੌਕਰੀਆਂ ਦਿੱਤੀਆਂ। ਇਸ ਮੌਕੇ ਭਗਵੰਤ ਮਾਨ ਬਿਨਾਂ ਭਾਨਾ ਸਿੱਧੂ ਦਾ ਨਾਮ ਲਏ ਆਪਣੇ ਸੰਬੋਧਨ 'ਚ ਉਹਨਾਂ ਨੇ ਗੱਲ ਕਹੀ ਕਿ ਜਿਹੜੇ ਵੀ ਨੌਜਵਾਨ ਨੇ ਅਗਰ ਉਹ ਨਿਯਮ ਕਾਨੂੰਨਾਂ ਦੀ ਪਾਲਣਾ ਕਰਦੇ ਨੇ ਤੇ ਉਹ ਬਿਲਕੁਲ ਨਹੀਂ ਚਾਹੁੰਦੇ ਕਿ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਜਾਵੇ, ਬਲਕਿ ਪਹਿਲਾਂ ਹੀ ਪੰਜਾਬ ਦੀਆਂ ਜੇਲ੍ਹਾਂ ਨੇ ਜਿਹੜੀਆਂ ਓਵਰਕਰਾਊਡਡ ਨੇ, ਜ਼ਰੂਰਤ ਨਾਲੋਂ ਵੱਧ ਲੋਕ ਪੰਜਾਬ ਦੀਆਂ ਜੇਲ੍ਹਾਂ 'ਚ ਨੇ। ਅਸੀਂ ਚਾਹੁੰਦੇ ਹਾਂ ਕਿ ਜਿਨ੍ਹਾਂ ਨੂੰ ਕਾਨੂੰਨੀ ਮਦਦ ਨਹੀਂ ਮਿਲਦੀ ਜ਼ਮਾਨਤ ਲਈ, ਉਹਨਾਂ ਨੂੰ ਵੀ ਅਸੀਂ ਵਕੀਲ ਦੇ ਰਹੇ ਹਾਂ ਤਾਂ ਕਿ ਜੇਲ੍ਹਾਂ ਦੇ ਵਿੱਚੋਂ ਭਾਰ ਘਟੇ। ਹੁਣ ਭਗਵੰਤ ਮਾਨ ਦਾ ਇਹ ਕਹਿਣ ਦਾ ਮਤਲਬ ਇਹ ਸਾਫ਼ ਸੀ ਕਿ ਕਿਸੇ ਤਰ੍ਹਾਂ ਦੀ ਉਹਨਾਂ ਦੀ ਨਿੱਜੀ ਰੰਜਿਸ਼ ਨਾ ਤਾਂ ਭਾਨਾ ਸਿੱਧੂ ਨਾਲ ਹੈ ਔਰ ਨਾ ਹੀ ਪੰਜਾਬ ਦੇ ਹੋਰ ਨੌਜਵਾਨਾਂ ਦੇ ਨਾਲ ਹੈ। ਉਹਨਾਂ ਨੇ ਤਾਂ ਸਿਰਫ ਇਹੀ ਗੱਲ ਕਹੀ ਕਿ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਕਈ ਟਰੈਵਲ ਏਜੰਟ ਨੇ ਜਿਹੜੇ ਗਲਤ ਨੇ, ਲੇਕਿਨ ਟਰੈਵਲ ਏਜੰਟਾਂ ਨੂੰ ਨਿਬੜਨ ਦਾ ਤਰੀਕਾ ਵੀ ਕਾਨੂੰਨੀ ਹੋਣਾ ਚਾਹੀਦਾ ਹੈ ਔਰ ਵੱਖ-ਵੱਖ ਮਸਲਿਆਂ ਦੇ ਵਿੱਚ ਕਾਨੂੰਨੀ ਜਿਹੜੀ ਪ੍ਰਕਿਰਿਆ ਹੈ ਉਹਦੇ ਜ਼ਰੀਏ ਹੀ ਸਾਨੂੰ ਅੱਗੇ ਵਧਣਾ ਚਾਹੀਦਾ ਹੈ, ਤਾਂ ਹੀ ਸੂਬੇ ਦੇ ਵਿੱਚ ਅਮਨ ਤੇ ਕਾਨੂੰਨ ਹੈ ਜਿਹੜਾ ਉਹ ਬਹਾਲ ਰੱਖਿਆ ਜਾ ਸਕਦਾ ਹੈ। ਸੋ ਇਸ਼ਾਰਿਆਂ ਇਸ਼ਾਰਿਆਂ 'ਚ ਭਗਵੰਤ ਮਾਨ ਨੇ ਭਾਨਾ ਸਿੱਧੂ ਦੀ ਗ੍ਰਿਫਤਾਰੀ ਪਿੱਛੇ ਕਿਸੇ ਤਰ੍ਹਾਂ ਦੀ ਜਿਹੜੀ ਨਿੱਜੀ ਦਖਲ ਹੈ ਉਹਦੇ ਤੋਂ ਉਹਨਾਂ ਨੇ ਇਨਕਾਰ ਵੀ ਕੀਤਾ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਚਾਹੁੰਦੇ ਨੇ ਕਿ ਸਾਡੇ ਨੌਜਵਾਨ ਲਾਅ ਐਂਡ ਆਰਡਰ ਦੀ ਗੱਲ ਮੰਨਣ, ਨਿਯਮ ਕਾਨੂੰਨ ਮੰਨਣ, ਕਾਨੂੰਨੀ ਤੌਰ ਤੇ ਅੱਗੇ ਵਧਣ ਤਾਂ ਕਿ ਕਿਸੇ ਨੂੰ ਵੀ ਜੇਲ੍ਹ ਜਾਣ ਦੀ ਨੌਬਤ ਹੈ ਜਿਹੜੀ ਉਹ ਨਾ ਆਵੇ। ਔਰ ਇੱਕ ਵਾਰੀ ਭਗਵੰਤ ਮਾਨ ਉਹਨਾਂ ਦੀ ਗੱਲ ਵੀ ਜ਼ਰੂਰ ਸੁਣ ਲਈ।
ਅਸੀਂ ਹੁਣ ਕੀ ਹੈ, ਸਾਲ ਅਗਲੇ 3 ਸਾਲ ਦਾ ਬਣਾਤਾ। ਜਨਵਰੀ ਚ ਨੋਟੀਫਿਕੇਸ਼ਨ ਜਾਰੀ ਹੋਊਗੀ, ਮਈ ਜੂਨ ਚ ਪੇਪਰ ਹੋਊਗਾ ਲਿਖਤੀ, ਜੁਲਾਈ ਅਗਸਤ ਚ ਰਿਜ਼ਲਟ ਆ ਜਾਊਗਾ, ਅਕਤੂਬਰ ਚ ਫਿਜ਼ੀਕਲ ਟੈਸਟ ਹੋਊਗਾ, ਨਵੰਬਰ ਚ ਰਿਜ਼ਲਟ ਆ ਜਾਊਗਾ। ਹਰ ਸਾਲ ਦਸੰਬਰ ਚ 2200 ਤੋਂ 2300 ਹਰ ਵੱਖ-ਵੱਖ 1600 ਸਿਪਾਹੀ, ਫਿਰ ਸਬ ਇੰਸਪੈਕਟਰ, ਫਿਰ ਇੰਸਪੈਕਟਰ ਹਰ ਸਾਲ ਭਰਤੀ ਹੋਣਗੇ ਤਾਂ ਕਿ ਬੱਚੇ ਤਿਆਰੀ ਕਰਨ। ਜੇ ਇੱਕ ਅਟੈਂਪਟ 'ਚ ਨਹੀਂ ਆਏ, ਅਗਲੀ ਅਟੈਂਪਟ 'ਚ ਦੇਖ ਲਿਓ। ਤੇ ਗਰਾਊਂਡ 'ਚ ਜਾਓਗੇ, ਸਰੀਰ ਨਾਲ ਪਿਆਰ ਹੋਊਗਾ, ਡਰੱਗ ਤੋਂ ਬਚੋਗੇ, ਇੱਧਰ ਉੱਧਰ ਬੁਰੀ ਸੰਗਤ ਤੋਂ ਬਚੋਗੇ। ਸੋ ਮੇਰਾ ਇਹ ਮਕਸਦ ਹੈ, ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟ ਜਿਹੜੇ ਨੇ ਉਹਨਾਂ ਹੱਥੋਂ ਲੁੱਟੀ ਜਾਣ, ਫਿਰ ਉੱਥੇ ਜਾ ਕੇ ਕਿਹੜਾ ਸੌਖਾ ਜੀ। ਆਪਾਂ ਦੇਖਦੇ ਹਾਂ ਕੈਨੇਡਾ ਦੀਆਂ ਖਬਰਾਂ ਪੜ੍ਹ ਲਓ, ਬੇਰੁਜ਼ਗਾਰੀ ਫੈਲ ਗਈ ਉੱਥੇ, ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜਿਉਣਾ ਦੁੱਭਰ ਹੋਇਆ ਪਿਆ। ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਗਏ। ਮੈਂ ਕਿਸੇ ਵੀ ਨੌਜਵਾਨ ਨੂੰ, ਪੰਜਾਬ ਦੇ ਨੌਜਵਾਨ ਨੂੰ, ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕੇਸ ਜੇਲ੍ਹ ਜਾਵੇ ਉਹ, ਅਨਲੈਸ ਉਹ ਕਾਨੂੰਨ ਨਾ ਤੋੜੇ ਬਸ। ਜੇਲ੍ਹਾਂ ਆਪ ਓਵਰ ਕਰਾਊਡਡ ਹੋਈਆਂ ਪਈਆਂ। ਅਸੀਂ ਤਾਂ ਇਹ ਵੀ ਜਾਰੀ ਕੀਤਾ ਹੈ, ਹੋਮ ਸੈਕਟਰੀ ਸਾਹਿਬ ਬੈਠੇ ਨੇ, ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ, ਨਹੀਂ ਕਦੋਂ ਦੇ ਛੁੱਟ ਜਾਂਦੇ। ਅਸੀਂ ਉਹਨਾਂ ਨੂੰ ਹੁਣ ਵਕੀਲ ਕਰ ਦੇ ਦੇ ਰਹੇ ਹਾਂ ਕਿ ਕੋਈ ਗੱਲ ਨਹੀਂ, ਜੇ ਤੇਰੇ ਕੋਲ ਪੈਸੇ ਹੈ ਨਹੀਂ, ਤੈਨੂੰ ਵਕੀਲ ਕਰਕੇ ਦਿੰਨੇ ਆ, ਚੱਲ ਬਾਹਰ ਜਾ ਕੇ ਕੰਮ ਕਰ, ਕੋਈ ਨਹੀਂ, ਚੋ ਮਾੜਾ ਦਿਨ ਸੀ ਕਦੇ ਲੰਘ ਗਿਆ ਉਹ, ਉਹਦਾ ਤੁਸੀਂ ਭੁਗਤ ਵੀ ਲਿਆ, ਚਲੋ ਚਲੇ ਜਾਓ ਬਾਹਰ। ਤਾਂ ਕਿ ਜੇਲ੍ਹਾਂ ਦੇ ਵਿੱਚ ਵੀ ਓਵਰ ਕਰਾਊਡਡ ਹੋਇਆ ਪਿਆ ਕੰਮ। 27,000 ਦੀ ਕਪੈਸਿਟੀ ਹੈ, 32 33,000 ਹੈ ਜੀ ਇਸ ਵਕਤ ਪੰਜਾਬ ਦੇ ਜੇਲ੍ਹਾਂ। ਮੈਂ ਇੱਕ ਚਾਹੁੰਦਾ ਉਹ ਜੇਲ੍ਹਾਂ ਜਿਹੜੀਆਂ ਨੇ ਉਹ ਖਾਲੀ ਹੋਣ, ਉਹਦੇ ਚੋਂ ਨਿਕਲ ਕੇ ਕੰਮ ਕਰਨ, ਨਾ ਕਿ ਕੋਈ ਗੈਂਗਸਟਰ ਬਣ ਗਿਆ, ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ, ਕੋਈ ਕੁਛ ਕਰੀ ਜਾਂਦਾ। ਇਹ ਚੀਜ਼ਾਂ ਨਹੀਂ ਕਰਨੀਆਂ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ।
Dalla ਜੀ, ਚੰਡੀਗੜ੍ਹ ਦੇ ਮੇਅਰ ਦਾ ਮਸਲਾ ਅੱਜ ਚੰਡੀਗੜ੍ਹ ਵਿੱਚ ਸੁਪਰੀਮ ਕੋਰਟ ਵਿੱਚ ਸੁਣਿਆ ਜਾ ਸਕਦਾ ਹੈ। ਉਧਰ ਇਹ ਵੀ ਚਰਚਾਵਾਂ ਨੇ ਕਿ ਜਿਹੜਾ ਪੰਜਾਬ ਦੇ ਗਵਰਨਰ ਨੇ ਅਸਤੀਫਾ ਦਿੱਤਾ ਹੈ, ਉਸ ਦੇ ਪਿੱਛੇ ਵੀ ਚੰਡੀਗੜ੍ਹ ਮੇਅਰ ਦੀ ਵਿਵਾਦਿਤ ਚੋਣ ਹੀ ਮੁੱਦਾ ਹੈ। ਸੋ ਜ਼ਰੂਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਹਾਡੇ ਤੋਂ ਸਮਝਣਾ ਚਾਹਾਂਗੇ, ਕਿਵੇਂ ਦੇਖਦੇ ਹੋ ਇਹ ਜਿੰਨੀਆਂ ਵੀ ਪੋਲੀਟੀਕਲ ਸਿਆਸੀ ਚਰਚਾਵਾਂ ਹੁਣ ਹੋ ਰਹੀਆਂ ਨੇ, ਇਸ ਦੇ ਉੱਪਰ ਤੁਸੀਂ ਕੀ ਕਹੋਗੇ?
ਹਰਜੋਤ ਜੀ, ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਿਆ ਜਾ ਸਕਦਾ ਮਾਮਲਾ ਪੰਜਾਬ ਦੇ ਵਿੱਚ ਮੇਅਰ ਦੀ ਚੋਣ ਦਾ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪਹਿਲਾਂ ਹੀ ਹੈ ਔਰ ਜਦੋਂ ਚੋਣ ਹੋਈ ਪੰਜਾਬ ਦੇ ਚੰਡੀਗੜ੍ਹ ਦੇ ਮੇਅਰ ਦੀ, ਇਹ ਵਿਵਾਦ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਵੀ ਗਿਆ। ਉਹਨਾਂ ਨੇ ਚੰਡੀਗੜ੍ਹ ਦੀ ਕਾਰਪੋਰੇਸ਼ਨ ਔਰ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੂੰ ਪਾਰਟੀ ਬਣਾ ਕੇ ਨੋਟਿਸ ਵੀ ਜਾਰੀ ਕੀਤੇ। ਦੇਖੋ, ਜਿਹੜਾ ਪੰਜਾਬ ਦਾ ਗਵਰਨਰ ਹੈ ਉਹ ਚੰਡੀਗੜ੍ਹ ਦਾ ਪ੍ਰਸ਼ਾਸਕ ਵੀ ਹੁੰਦਾ ਹੈ ਔਰ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਦੇ ਵਿੱਚ ਜਿਸ ਤਰ੍ਹਾਂ ਨਾਲ ਤਰੁੱਟੀਆਂ ਨਜ਼ਰ ਆਈਆਂ, ਸ਼ੱਕ ਦੀ ਸੂਈ bjp ਵਾਲੇ ਪਾਸੇ ਗਈ, ਉਹਦੇ ਨਾਲ ਪੂਰੇ ਮੁਲਕ ਦੇ ਵਿੱਚ aam aadmi ਪਾਰਟੀ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ bjp ਨੇ ਧੱਕਾ ਕੀਤਾ ਔਰ ਜਿਹੜਾ ਚੋਣ ਅਧਿਕਾਰੀ ਸੀ ਉਹ ਭਾਰਤੀ ਜਨਤਾ ਪਾਰਟੀ ਦਾ ਕਿਸੇ ਵਿੰਗ ਦੇ ਨਾਲ ਸੰਬੰਧਿਤ ਸੀ, ਨਿਰਪੱਖ ਚੋਣ ਨਹੀਂ ਹੋਈ। ਪੂਰੇ ਮੁਲਕ ਦੇ ਵਿੱਚ ਭਾਰਤੀ ਜਨਤਾ ਪਾਰਟੀ ਇਹ ਇਲਜ਼ਾਮਾਂ ਨਾਲ ਗਈ, ਹਾਈ ਕੋਰਟ ਦੇ ਵਿੱਚ ਵੀ ਗਏ ਔਰ ਉਹਨਾਂ ਨੇ ਕੌਮੀ ਰਾਜਧਾਨੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚ ਵੀ protest ਕੀਤਾ। ਕਿਤੇ ਨਾ ਕਿਤੇ ਜਿਹੜਾ ਮੇਅਰ ਦਾ, ਜਿਹੜਾ ਪੰਜਾਬ ਦੇ ਗਵਰਨਰ ਦਾ ਅਸਤੀਫਾ ਹੈ, ਹੁਣ ਪੋਲੀਟੀਕਲ ਤੌਰ ਤੇ ਜਿਹੜੇ ਵੱਖ-ਵੱਖ ਹਲਕੇ ਨੇ, ਵੱਖ-ਵੱਖ ਪੋਲੀਟੀਕਲ ਲੀਡਰ ਨੇ, ਭਾਵੇਂ congress ਦੇ ਚੰਡੀਗੜ੍ਹ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਕੱਲ੍ਹ ਇਹ ਸ਼ੰਕਾ ਜ਼ਾਹਰ ਕੀਤੀ। ਕਈ ਪੋਲੀਟੀਕਲ ਐਕਸਪਰਟ ਵੀ ਇਹਨਾਂ ਗੱਲਾਂ ਵੱਲ ਧਿਆਨ ਦੇ ਰਹੇ ਨੇ ਕਿ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਨਾਲ ਭਾਰਤੀ ਜਨਤਾ ਪਾਰਟੀ ਦੀ ਬਦਨਾਮੀ ਹੋਈ ਹੈ, ਜਿਸ ਤਰ੍ਹਾਂ ਨਾਲ ਪੰਜਾਬ ਦੇ ਗਵਰਨਰ ਪੰਜਾਬ ਦੇ ਮੁੱਖ ਮੰਤਰੀ ਨਾਲ ਟਕਰਾਅ ਦੇ ਵਿੱਚ ਰਹੇ ਨੇ ਔਰ ਇਹ ਸੁਨੇਹਾ ਗਿਆ ਕਿ ਪੰਜਾਬ ਦੇ ਗਵਰਨਰ ਮੁੱਖ ਮੰਤਰੀ ਨੂੰ ਜ਼ਰੂਰੀ ਫੈਸਲੇ ਨਹੀਂ ਲੈਣ ਦੇ ਰਹੇ ਔਰ ਜਿਸ ਤਰ੍ਹਾਂ ਨਾਲ ਮੇਅਰ ਦੀ ਚੋਣ ਦੇ ਵਿੱਚ ਇਹ ਸੁਨੇਹਾ ਗਿਆ ਕਿ ਕਿਤੇ ਨਾ ਕਿਤੇ bjp ਨੇ ਧੱਕਾ ਕੀਤਾ ਹੈ। ਇਹ ਵੀ ਚਰਚਾਵਾਂ ਨੇ ਕਿ ਹੋ ਸਕਦਾ ਹੈ ਅਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਦੇ ਗਵਰਨਰ ਨੂੰ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਕਹਿ ਦਿੱਤਾ ਗਿਆ ਹੋਵੇ ਕਿ ਤੁਸੀਂ ਹੁਣ ਅਸਤੀਫਾ ਦੇਵੋ। ਸੋ ਜਿਹੜਾ ਗ੍ਰਹਿ ਮੰਤਰੀ ਨਾਲ ਮੁਲਾਕਾਤ ਕਰਨ ਤੋਂ ਬਾਅਦ ਵਾਪਸ ਆ ਕੇ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਗਵਰਨਰ ਨੇ ਅਸਤੀਫਾ ਦਿੱਤਾ ਨਿੱਜੀ ਕਾਰਨਾਂ ਦੇ ਹਵਾਲੇ ਨਾਲ, ਹੋ ਸਕਦਾ ਇਹਦੇ ਪਿੱਛੇ ਕਾਰਨ ਨਿੱਜੀ ਨਾ ਹੋਣ। ਇਸ ਤਰ੍ਹਾਂ ਦੀਆਂ ਖਬਰਾਂ ਮੀਡੀਆ ਦੇ ਵਿੱਚ ਵੀ ਸੂਤਰਾਂ ਦੇ ਹਵਾਲੇ ਦੇ ਨਾਲ ਆ ਰਹੀਆਂ ਨੇ ਔਰ ਪੋਲੀਟੀਕਲ ਹਲਕਿਆਂ ਦੇ ਵਿੱਚ ਵੀ ਇਹ ਪੂਰੀ ਚਰਚਾ ਹੈ ਔਰ ਕੋਈ ਵੱਡੀ ਗੱਲ ਨਹੀਂ, ਕਿਉਂਕਿ bjp ਨਹੀਂ ਚਾਹੁੰਦੀ ਸੀ ਕਿ ਮੇਅਰ ਦਾ ਮੁੱਦਾ ਇਸ ਤਰ੍ਹਾਂ ਨਾਲ ਵਿਵਾਦਾਂ ਦੇ ਵਿੱਚ ਆਵੇ, ਕਿਉਂਕਿ ਇਹਦੇ ਨਾਲ ਸਿੱਧਾ ਸਿੱਧਾ ਜਿਹੜੀ ਚੰਡੀਗੜ੍ਹ ਦੀ ਲੋਕ ਸਭਾ ਦੀ ਸੀਟ ਹੈ ਉਹਦੇ ਉੱਪਰ bjp ਲਈ ਖਤਰਾ ਖੜਾ ਹੋ ਸਕਦਾ ਹੈ, ਕਿਉਂਕਿ ਐਂਟੀ ਇਨਕੰਬੈਂਸੀ ਅਗਰ bjp ਦੇ ਖਿਲਾਫ ਬਣੀ ਹੈ ਮੇਅਰ ਦੀ ਚੋਣ ਤੋਂ ਬਾਅਦ ਤੇ 2-3 ਮਹੀਨੇ ਬਾਅਦ ਉਹਦਾ ਨੁਕਸਾਨ bjp ਨੂੰ ਸਿੱਧੇ ਤੌਰ ਤੇ ਹੋ ਸਕਦਾ ਹੈ। ਹਾਲਾਂਕਿ bjp ਲਗਾਤਾਰ 2 ਵਾਰ ਤੋਂ ਬੀਬੀ ਕਿਰਨ ਖੇਰ ਇੱਥੋਂ ਮੈਂਬਰ ਪਾਰਲੀਮੈਂਟ ਰਹੇ ਨੇ, ਲੇਕਿਨ ਇਸ ਵਾਰ ਉਹ ਬਹੁਤ ਜ਼ਿਆਦਾ ਸਰਗਰਮ ਵੀ ਨਹੀਂ ਰਹੇ। ਅਗਰ bjp ਆਪਣਾ ਉਮੀਦਵਾਰ ਬਦਲਦੀ ਹੈ ਤੇ ਫਿਰ bjp ਲਈ ਵੀ ਇਹ ਚੋਣ ਜਿੱਤਣੀ ਕਾਫੀ ਔਖੀ ਹੋਏਗੀ, ਕਿਉਂਕਿ aam aadmi ਪਾਰਟੀ ਵੀ ਪੰਜਾਬ 'ਚ ਸਰਕਾਰ ਬਣਾਉਣ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਕਾਫੀ ਜ਼ਿਆਦਾ ਸਰਗਰਮ ਹੈ। ਇਸ ਕਰਕੇ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਰਾਜਪਾਲ ਕਿਸ ਨੂੰ ਬਣਾਇਆ ਜਾਂਦਾ ਹੈ, ਇਹਦੇ ਉੱਪਰ ਵੀ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਚੱਲ ਰਹੇ ਨੇ, ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਇੱਥੋਂ ਤੱਕ ਚਰਚਾਵਾਂ ਨੇ ਕਿ ਬੀਬੀ ਕਿਰਨ ਬੇਦੀ ਜਿਹੜੇ ਕਿ ਪੌਂਡੀਚੇਰੀ ਦੇ ਐਲਜੀ ਸੀ, ਉਹਨਾਂ ਨੂੰ ਵੀ ਚੰਡੀਗੜ੍ਹ ਦੇ ਵਿੱਚ ਗਵਰਨਰ ਦੇ ਅਹੁਦੇ ਤੇ, ਪੰਜਾਬ ਅਤੇ ਹਰਿਆਣਾ ਦੇ ਗਵਰਨਰ ਦੇ ਅਹੁਦੇ ਤੇ ਭੇਜਿਆ ਜਾ ਸਕਦਾ। ਇਸ ਤਰ੍ਹਾਂ ਦੀਆਂ ਸੂਤਰਾਂ ਦੇ ਹਵਾਲੇ ਦੇ ਨਾਲ ਚਰਚਾਵਾਂ ਚੱਲ ਰਹੀਆਂ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।